ਪੰਜਾਬ 'ਚ ਵੱਡਾ ਦੁਸ਼ਮਣ ਕਿਹੜਾ ਹੈ, ਬੀਜੇਪੀ ਜਾਂ ਆਮ ਆਦਮੀ party?
First of all, ਦੁਸ਼ਮਣ ਤਾਂ ਕੋਈ ਨਹੀਂ ਹੈ, to be very honest. Politics ਮੈਂ ਸਲੋਲੀ ਸਲੋਲੀ ਏਜ ਦੇ ਨਾਲ ਉਹਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ। ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਸਮਝਿਆ, ਆਈ ਆਲਵੇਜ਼ ਐਡਮਾਇਰ ਪ੍ਰਕਾਸ਼ ਸਿੰਘ ਬਾਦਲ। ਮੈਨੂੰ ਨਹੀਂ ਲੱਗਦਾ ਉਹਨਾਂ ਨੇ ਕਦੇ ਕਿਸੇ ਤੇ ਕੋਈ ਮਿਹਣਾ, ਤਾਨਾ, ਪ੍ਰਕਾਸ਼ ਸਿੰਘ ਬਾਦਲ ਨੇ ਕਿਸੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਪੋਲਿਟਿਕਸ ਚੇਂਜ ਹੋਈ। ਮੈਨੂੰ ਇੱਕ ਦੇਰ ਇੱਕ ਵਾਰੀ ਮਾਫੀ ਮੰਗੀ ਬਾਦਲ ਸਾਹਿਬ ਨੇ ਅੰਤਿਮ ਸੰਸਕਾਰ ਤੇ ਦਾਸ ਬਾਦਲ, ਗੁਰਦਾਸ ਦਾਸ ਬਾਦਲ ਜੀ ਦੇ, ਕਰੋਨਾ ਦਾ ਸਮੇਂ ਸੀ। ਹੀ ਸੈਡ, ਮੈਂ ਅਫਸੋਸ ਕੀਤਾ ਕਿ ਵੜਿੰਗ ਸਾਹਿਬ ਮਾਫੀ ਚਾਹੁੰਦੇ। ਮੈਂ ਕਿਹਾ, ਜੀ ਕਾਹਦੀ ਸਰ, ਤੁਸੀਂ ਤਾਂ ਮਤਲਬ ਕਿ ਅਸੀਂ ਤਾਂ ਤੁਹਾਡੇ ਨੇੜੇ ਤੇੜੇ ਵੀ ਨਹੀਂ। ਇੰਨਾ ਗ੍ਰੇਟ ਆਦਮੀ ਸੀ। ਉਹ ਕਹਿੰਦੇ, ਮੈਂ ਸੁਖਬੀਰ ਹਰਾਂ ਨੂੰ ਕਹਿੰਦਾ ਹੈ ਕਿ ਇਹੋ ਜਿਹੀ ਪੋਲਿਟਿਕਸ ਕਾਕਾ ਨਾ ਕਰਿਆ ਕਰੋ। ਕਿਸੇ ਨੇ ਮੇਰੇ ਖਿਲਾਫ ਬਹੁਤ ਕੁਝ ਗੰਦਾ ਬੋਲਿਆ, ਫਿਰ ਉਹਦੇ ਤੇ ਐਫ ਆਈ ਆਰ ਹੋਈ, ਅਸੀਂ ਉਹਨੂੰ ਫੜਾਇਆ ਪੁਲਿਸ ਸਟੇਸ਼ਨ। ਸੋ ਉਹ ਬੰਦਾ ਪੰਜ ਵਾਰੀ ਮੁੱਖ ਮੰਤਰੀ ਬਣਿਆ। ਸੁਖਬੀਰ ਬਾਦਲ ਜਾਂ ਅਦਰਸ ਜਾਂ ਬਹੁਤ ਲੋਕ ਸਾਡੇ ਵਰਗੇ, ਮੈਂ ਵੀ ਅਗਰੈਸਿਵ, ਮੈਨੂੰ ਨਹੀਂ ਲੱਗਦਾ ਕਿ ਬਹੁਤਾ ਕੋਈ ਇਸ ਮਾਮਲੇ ਦਾ ਇਹ ਇਹ ਇਹਦਾ ਕੋਈ ਫਾਇਦਾ ਰਹਿੰਦਾ ਹੈ। ਸੋ ਦੁਸ਼ਮਣ ਕੋਈ ਨਹੀਂ ਇਹਨਾਂ ਚੋਂ, ਲੇਕਿਨ ਹਾਂ, ਵਿਚਾਰਾਂ ਦੇ ਮਤਭੇਦ ਹੈਗੇ ਨੇ ਔਰ ਜਿਸ ਪ੍ਰਕਾਰ ਦੀ ਗੰਦੀ ਪੋਲਿਟਿਕਸ ਹੋ ਗਈ ਹੈ, ਕਈ ਵਾਰੀ ਤਾਂ ਟੂ ਬੀ ਵੈਰੀ ਓਨੈਸਟ ਕੁੜਤਾ ਪਜਾਮਾ ਪਾਉਣ ਤੇ ਸਾਨੂੰ ਇਹ ਲੱਗਦਾ ਹੈ ਕਿ ਆਮ ਪਬਲਿਕ ਨੂੰ ਲੱਗੇਗਾ ਯਾਰ ਇਹ ਲੀਡਰ ਹੈਗਾ। ਹੁਣ ਜਿਵੇਂ ਅਸੀਂ ਕੱਪੜੇ ਉਧਾੜ ਰਹੇ ਹਾਂ ਰੋਜ਼, ਆ ਹੁਣ ਹੋਰ ਹੋ ਗਿਆ, ਪਹਿਲਾਂ ਵੀ ਸੀਗਾ, ਪਹਿਲਾਂ ਸੀਗਾ ਚਾਲੀ ਪੰਜਾਹ ਪਰਸੈਂਟ ਪੋਲੀਟੀਸ਼ੀਅਨ ਇਦਾਂ ਦੇ ਬਿਲੋ ਦਾ ਬੈਲਟ ਹਿੱਟ ਕਰਦੇ ਸੀ। ਆ ਦਿਨ ਬ ਦਿਨ ਆ ਜਦੋਂ ਦੋ ਸਾਲ ਬੀਤੇ ਹੈ, ਯਾਨੀ ਕਿ ਆ ਵੀਹ ਮਹੀਨੇ, ਹੁਣ ਤਾਂ ਹੱਦਾਂ ਹੀ ਪਾਰ ਹੋ ਗਈਆਂ। ਸਾਨੂੰ ਲੱਗਦਾ ਹੈ ਕਿ ਯਾਰ ਜਿਹੜਾ ਕਾਮਨਰ ਹੈ ਨਾ, ਉਹ ਇਹ ਸਮਝਦਾ ਕਿ ਪੋਲੀਟੀਸ਼ੀਅਨਸ ਜਿਹੜੇ ਹੈ ਇਹਨਾਂ ਦਾ ਤਾਂ ਕੋਈ ਦੀਨ ਅਮਾਨ ਨਹੀਂ ਹੈ।
ਪੰਜਾਬ 'ਚ ਵੱਡਾ ਦੁਸ਼ਮਣ ਕਿਹੜਾ ਹੈ, ਬੀਜੇਪੀ ਜਾਂ ਆਮ ਆਦਮੀ party?
First of all, ਦੁਸ਼ਮਣ ਤਾਂ ਕੋਈ ਨਹੀਂ ਹੈ, to be very honest. Politics ਮੈਂ ਸਲੋਲੀ ਸਲੋਲੀ ਏਜ ਦੇ ਨਾਲ ਉਹਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ। ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਸਮਝਿਆ, ਆਈ ਆਲਵੇਜ਼ ਐਡਮਾਇਰ ਪ੍ਰਕਾਸ਼ ਸਿੰਘ ਬਾਦਲ। ਮੈਨੂੰ ਨਹੀਂ ਲੱਗਦਾ ਉਹਨਾਂ ਨੇ ਕਦੇ ਕਿਸੇ ਤੇ ਕੋਈ ਮਿਹਣਾ, ਤਾਨਾ, ਪ੍ਰਕਾਸ਼ ਸਿੰਘ ਬਾਦਲ ਨੇ ਕਿਸੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਪੋਲਿਟਿਕਸ ਚੇਂਜ ਹੋਈ। ਮੈਨੂੰ ਇੱਕ ਦੇਰ ਇੱਕ ਵਾਰੀ ਮਾਫੀ ਮੰਗੀ ਬਾਦਲ ਸਾਹਿਬ ਨੇ ਅੰਤਿਮ ਸੰਸਕਾਰ ਤੇ ਦਾਸ ਬਾਦਲ, ਗੁਰਦਾਸ ਦਾਸ ਬਾਦਲ ਜੀ ਦੇ, ਕਰੋਨਾ ਦਾ ਸਮੇਂ ਸੀ। ਹੀ ਸੈਡ, ਮੈਂ ਅਫਸੋਸ ਕੀਤਾ ਕਿ ਵੜਿੰਗ ਸਾਹਿਬ ਮਾਫੀ ਚਾਹੁੰਦੇ। ਮੈਂ ਕਿਹਾ, ਜੀ ਕਾਹਦੀ ਸਰ, ਤੁਸੀਂ ਤਾਂ ਮਤਲਬ ਕਿ ਅਸੀਂ ਤਾਂ ਤੁਹਾਡੇ ਨੇੜੇ ਤੇੜੇ ਵੀ ਨਹੀਂ। ਇੰਨਾ ਗ੍ਰੇਟ ਆਦਮੀ ਸੀ। ਉਹ ਕਹਿੰਦੇ, ਮੈਂ ਸੁਖਬੀਰ ਹਰਾਂ ਨੂੰ ਕਹਿੰਦਾ ਹੈ ਕਿ ਇਹੋ ਜਿਹੀ ਪੋਲਿਟਿਕਸ ਕਾਕਾ ਨਾ ਕਰਿਆ ਕਰੋ। ਕਿਸੇ ਨੇ ਮੇਰੇ ਖਿਲਾਫ ਬਹੁਤ ਕੁਝ ਗੰਦਾ ਬੋਲਿਆ, ਫਿਰ ਉਹਦੇ ਤੇ ਐਫ ਆਈ ਆਰ ਹੋਈ, ਅਸੀਂ ਉਹਨੂੰ ਫੜਾਇਆ ਪੁਲਿਸ ਸਟੇਸ਼ਨ। ਸੋ ਉਹ ਬੰਦਾ ਪੰਜ ਵਾਰੀ ਮੁੱਖ ਮੰਤਰੀ ਬਣਿਆ।
ਸੁਖਬੀਰ ਬਾਦਲ ਜਾਂ ਅਦਰਸ ਜਾਂ ਬਹੁਤ ਲੋਕ ਸਾਡੇ ਵਰਗੇ, ਮੈਂ ਵੀ ਅਗਰੈਸਿਵ, ਮੈਨੂੰ ਨਹੀਂ ਲੱਗਦਾ ਕਿ ਬਹੁਤਾ ਕੋਈ ਇਸ ਮਾਮਲੇ ਦਾ ਇਹ ਇਹ ਇਹ- ਇਹਦਾ ਕੋਈ ਫਾਇਦਾ ਰਹਿੰਦਾ ਹੈ। ਸੋ ਦੁਸ਼ਮਣ ਕੋਈ ਨਹੀਂ ਇਹਨਾਂ ਚੋਂ, ਲੇਕਿਨ ਹਾਂ, ਵਿਚਾਰਾਂ ਦੇ ਮਤਭੇਦ ਹੈਗੇ ਨੇ। ਔਰ ਜਿਸ ਪ੍ਰਕਾਰ ਦੀ ਗੰਦੀ ਪੋਲਿਟਿਕਸ ਹੋ ਗਈ ਹੈ, ਕਈ ਵਾਰੀ ਤਾਂ ਟੂ ਬੀ ਵੈਰੀ ਓਨੈਸਟ ਕੁੜਤਾ ਪਜਾਮਾ ਪਾਉਣ ਤੇ ਸਾਨੂੰ ਇਹ ਲੱਗਦਾ ਹੈ ਕਿ ਆਮ ਪਬਲਿਕ ਨੂੰ ਲੱਗੇਗਾ ਯਾਰ ਇਹ ਲੀਡਰ ਹੈਗਾ। ਹੁਣ ਜਿਵੇਂ ਅਸੀਂ ਕੱਪੜੇ ਉਧਾੜ ਰਹੇ ਹਾਂ ਰੋਜ਼, ਆ ਹੁਣ ਹੋਰ ਹੋ ਗਿਆ, ਪਹਿਲਾਂ ਵੀ ਸੀਗਾ, ਪਹਿਲਾਂ ਸੀਗਾ ਚਾਲੀ ਪੰਜਾਹ ਪਰਸੈਂਟ ਪੋਲੀਟੀਸ਼ੀਅਨ ਇਦਾਂ ਦੇ ਬਿਲੋ ਦਾ ਬੈਲਟ ਹਿੱਟ ਕਰਦੇ ਸੀ। ਆ ਦਿਨ ਬ ਦਿਨ ਆ ਜਦੋਂ ਦੋ ਸਾਲ ਬੀਤੇ ਹੈ, ਯਾਨੀ ਕਿ ਆ ਵੀਹ ਮਹੀਨੇ, ਹੁਣ ਤਾਂ ਹੱਦਾਂ ਹੀ ਪਾਰ ਹੋ ਗਈਆਂ। ਸਾਨੂੰ ਲੱਗਦਾ ਹੈ ਕਿ ਯਾਰ ਜਿਹੜਾ ਕਾਮਨਰ ਹੈ ਨਾ, ਉਹ ਇਹ ਸਮਝਦਾ ਕਿ ਪੋਲੀਟੀਸ਼ੀਅਨਸ ਜਿਹੜੇ ਹੈ ਇਹਨਾਂ ਦਾ ਤਾਂ ਕੋਈ ਦੀਨ ਅਮਾਨ ਨਹੀਂ ਹੈ।